ਅਸੀਂ ਜਲੇ ਇਨਫੋਰਮਾਸ਼ਨ ਲੇਖਣ ਵਾਸਤੇ ਤੇ ਜਿਹੜਾ ਬਾਬਾ ਨਗਰਪਾਲ ਦਾ ਉਹ ਵੀ ਆਪਾਂ ਦੇਖਾਂਗੇ ਅੱਜ ਬਾਬਾ ਜੀ ਕਿੱਥਾਂ ਜਾਂਦੇ ਨੇ ਉਧਰ ਨਦੀ ਦੀ ਲਿਫਟਰਾਂ ਅ ਗੇਟ ਨੰਬਰ 2 ਹੈ ਜੀ ਤੇ ਜਿੱਥੇ ਅਸੀਂ ਹੁਣ ਬੈਠੇ ਆ ਇਹ ਗੇਟ ਨੰਬਰ 1ਾ ਤੇ ਬਾਬਾ ਜੀ ਇੱਥੇ ਨੂੰ ਲੰਘਣਗੇ ਗਾਗਰ ਲੈ ਕੇ ਤੇ ਇੱਧਰੋਂ ਗਦਾਵਰੀ ਨਦੀ ਚੋਂ ਗਾਗਰ ਭਰ ਕੇ ਲੈ ਕੇ ਆਉਣਗੇ yeah ਅਰੇ ਮੱਝੂ ਨੂੰ ਹਾਂ ਮੈਨੂੰ ਪਕੜੋ ਤੋੜੋ ਨਾ ਹਾੜੋ ਚਲੇ ਨਾ ਅੰਦਰ ਸੇ ਤੇ ਚਲੇ ਨਾ ਅੰਦਰ ਠੀਕ ਹੈ ਪ੍ਰਦਰ ਕਰੋ ਜੇ ਮੋਗੋ ਸਾਰੇ ਪਹਿਲੀ ਵਾਰੀ ਅਪਰਸ਼ ਕਰਿਓ ਦੂਜੀ ਵਾਰੀ ਕੌਣ ਕਰਿਓ ਕੋਈ ਗਰਹ ਰਹੀ ਹੈ ਮਾਂਡਿਆਲਾ ਦਰਬਾਰ ਉੱਧਰ ਉੱਧਰ ਜਾਂਦਾ ਜੀਵਨ ਸਤਿਕਾਰ ਦਾ ਆਇੰਡੋਗਨੇਡੀਅਨ ਦੇ ਬਸਾਂ ਨੇ ਦੋ ਬਸਾਂ ਖੜੀਆਂ ਨੇ ਇਹ ਚੱਲਦੀਆਂ ਨੇ ਆਪਣੇ ਪੰਜਾਬ ਤੋਂ ਹਜੂਰ ਸਾਹਿਬ ਲਈ ਤੇ ਇਹਦਾ 36 ਘੰਟੇ ਦਾ ਸਫ਼ਰ ਆ ਤੇ 4000 ਲਗਭਗ ਇਹਦੀ ਟਿਕਟ ਆ ਮੇਰੇ ਸਾਬ ਨਾਲ ਰੇਲ ਕੱਢੀ ਜ਼ਿਆਦਾ ਵੈਸਟ ਆ ਬਾਕੀ ਇੱਧਰ ਦਰਬਾਰ ਸਾਹਿਬ ਆ ਯਾਤਰ ਦੁਕਾਨਾਂ ਇੱਥੇ ਪੰਜਾਬੀਆਂ ਦੇ ਹੀ ਨੇ ਹਜੂਰ ਸਾਹਿਬ ਤੇ ਲਗਭਗ ਕਿੰਨਾ ਟਾਈਮ ਕਿੰਨਾ ਹੋ ਗਿਆ 8:00 ਵਜੇ 7:35 7:35 ਹੋ ਗਏ ਨੇ ਤੇ ਅੱਧਾ ਕ ਬਜ਼ਾਰ ਖੁੱਲ ਗਿਆ ਅੱਧਾ ਕ ਰਹਿ ਗਿਆ ਬਜ਼ਾਰ ਲੇਟ ਖੁੱਲਦਾ ਉਹਦਾ ਰੀਜ ਨਹੀਂ ਗਿਆ ਵੀ ਤਾਪ ਟੈਂਪਰੇਚਰ ਬਹੁਤ ਜ਼ਿਆਦਾ ਤੇ ਰਾਤ ਨੂੰ ਫਿਰ ਜ਼ਿਆਦਾ ਟਾਈਮ ਤੱਕ ਖੁੱਲ੍ਹਾ ਰਹਿੰਦਾ ਸੰਗਤ ਬਹੁਤ ਜ਼ਿਆਦਾ ਕੋਈ ਅੰਤ ਨਹੀਂ ਇਹ ਵੀਡੀਓ ਬਣ ਰਹੀ ਹੈ ਚੌਧਰੀ ਮੰਜਲ ਤੋਂ ਗਦਾਵਰੀ ਨਦੀ ਹੈ ਜੀ ਇਹ ਆ ਤੇ ਇਹ ਤੋਂ ਬਾਅਦ ਗੁਰਦੁਆਰਾ ਨਗੀਨਾ ਘੜ ਸਾਹਿਬ ਤੇ ਇਹ ਤਾਂ ਪਾਲੀ ਸਾਈਡ ਹੈਗਾ ਬਣਿਆ ਹੋਇਆ ਗਾਗਰ ਕੁੰਡ ਗੁਰਦੁਆਰੇ ਬਿਲਕੁਲ ਪਾਲੀ ਸਾਈਡ ਬਣਿਆ ਹੋਇਆ ਥੱਲੇ ਵਾਲੀ ਸਾਈਡ ਉੱਥੇ ਹੀ ਗਾਗਰ ਭਿੱਜ ਜਾਂਦੀ ਆ ਤੇ ਸ਼ਸਤਰਾਂ ਨੂੰ ਇਸ਼ਨਾਨ ਕਰਾਇਆ ਜਾਂਦਾ ਤੇ ਇੱਧਰ ਹੈਗਾ ਜੀ ਗੁਰਦੁਆਰਾ ਬਾਬਾ ਬੰਦਾ ਘੜ ਜੀ ਕੋਈ ਨਿਸ਼ਾਨ ਸਾਹਿਬ ਵਾਲਾ ਉੱਚੇ ਨਿਸ਼ਾਨ ਸਾਹਿਬ ਵਾਲਾ ਬਾਬਾ ਬੰਦਾ ਘੜ ਇੱਥੇ ਮਾਦੋਦਸ ਬੇਰਗੀ ਨਾਲ ਮਲਾਪ ਹੋਇਆ ਸੀਗਾ ਗੁਰਦੁਆਮੀ ਸਿੰਘ ਜੀ ਦਾ ਤੇ ਚੌਥੀ ਮੰਜ਼ਲ ਤੋਂ ਵੀਡੀਓ ਬਣਾ ਰਹੀ ਹੈ ਇਹ ਹਰਮਨ ਵੀਰ ਆ ਖੜਾ ਆਪਣਾ ਜੀਭਾਂ ਘਾਤ ਰਹੀ ਹੈ ਜਿਹੜਾ ਤੋਂ ਪਹਿਲਾ ਗੁਰਦੁਆਰਾ ਆਉਂਦਾ ਉਹ ਜਿਹੜੇ ਇੱਥੇ ਦੇ ਜਸੇਦਾਰ ਸੀਗੇ ਉਹਨਾਂ ਦੀ ਯਾਦ ਚ ਹੋਣਾ ਹੈ ਕਿ ਉਹਨਾਂ ਦਾ ਤਪ ਸਥਾਨ ਆ ਇਹੜਾ ਬੰਦੇ ਘੜ ਤੋਂ ਖੱਲਾ ਆ ਰਿਹਾ ਇੱਧਰ ਆ ਆ ਦੂਏ ਨੰਬਰ ਵਾਲਾ ਜੀ ਹਾਂ ਸਹੀ ਪਹਿਲੇ ਜੁਸਾਬ ਦੇ ਜੇਜੇਦਾਰ ਸੀ ਕਿ ਪਹਿਲੇ ਪਹਿਲੇ ਜੇਜੇਦਾਰ ਹਨ ਜੀ ਬਸ ਜਾਂਚ ਇਹ ਦੁਬਾਰਾ ਬਣਾਇਆ ਗਿਆ